ਹੈਦਰਾਬਾਦ ਸਥਿਤ ਸਟੇਟ ਬੈਂਕ ਆਫ ਇੰਡੀਆ ਦੀ ਇੱਕ ਬ੍ਰਾਂਚ ਦੇ ਮੈਨੇਜਰ ਤੇ ਉਹਨਾਂ ਦੇ ਸਾਥੀਆਂ ਨੂੰ 175 ਕਰੋੜ ਰੁਪਏ ਦੇ ਵੱਡੇ ਬੈਂਕ ਫਰਾਡ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਸ਼ਮਸ਼ੀਰਗੰਜ ਖੇਤਰ ਦੀ ਐਸਬੀਆਈ ਬ੍ਰਾਂਚ ਦੇ ਮੈਨੇਜਰ ਮਧੂ ਬਾਬੂ ਗਲੂ ਅਤੇ ਇੱਕ ਜਿਮ ਟ੍ਰੇਨਰ ਉਪਾਧਿਆਇ ਸੰਦੀਪ ਸ਼ਰਮਾ ਦੀ ਇਸ ਘਪਲੇ ਦੇ ਵਿੱਚ ਗ੍ਰਿਫਤਾਰੀ ਹੋਈ ਆ। ਇਸੇ ਗ੍ਰਿਫਤਾਰੀ ਤੋਂ ਬਾਅਦ ਸਥਾਨਕ ਲੋਕਾਂ ਨੂੰ ਭਾਜਾਂ ਪੈ ਗਈਆਂ। ਸਾਈਬਰ ਸਿਕਿਉਰਿਟੀ ਬਿਊਰੋ ਦੇ ਅਧਿਕਾਰੀਆਂ ਨੇ ਇਸ ਮਾਮਲੇ ਦੀ ਪੁਸ਼ਟੀ ਕੀਤੀ ਹੈ ਤੇ ਦੋਸ਼ ਹੈ ਕਿ ਬ੍ਰਾਂਚ ਮੈਨੇਜਰ ਤੇ ਉਹਨਾਂ ਦੇ ਸਾਥੀ ਧੋਖਾਧੜੀ ਕਰਨ ਵਾਲੇ ਗਰੋਹ ਦੇ ਨਾਲ ਮਿਲ ਕੇ ਮੌਜੂਦਾ ਖਾਤੇ ਖੋਲ੍ਹਣ ਦੇ ਵਿੱਚ ਮਦਦ ਕਰਦੇ ਆ ਤੇ ਇਸ ਤੋਂ ਇਲਾਵਾ ਉਹ ਫੰਡਾਂ ਦੀ ਨਿਕਾਸੀ ਦੇ ਵਿੱਚ ਮਦਦ ਕਰ ਰਹੇ ਆ ਤੇ ਪੈਸੇ ਦੇ ਲੈਣ ਦੇਣ ਦੇ ਵਿੱਚ ਵੀ ਲਾਭ ਦੇ ਲਈ ਉਹ ਅੰਜਾਮ ਦੇ ਰਹੇ ਆ। ਸਾਈਬਰ ਸਿਕਿਉਰਿਟੀ ਬਿਊਰੋ ਦੇ ਅਧਿਕਾਰੀਆਂ ਨੇ ਦੱਸਿਆ ਕਿ ਇਹਨਾਂ ਕੰਮਾਂ ਦੇ ਬਦਲੇ ਉਹਨਾਂ ਨੂੰ ਕਮਿਸ਼ਨ ਮਿਲ ਰਿਹਾ ਹੈ ਤੇ ਪੁਲਿਸ ਦੇ ਵੱਲੋਂ ਅੱਜ ਇਹ ਬੈਂਕ ਆਫ ਇੰਡੀਆ ਦੀ ਇੱਕ ਬ੍ਰਾਂਚ ਦੇ ਜਿਹੜਾ ਮੈਨੇਜਰ ਆ ਤੇ ਉਹਨਾਂ ਦੇ ਸਾਥੀਆਂ ਨੂੰ 175 ਕਰੋੜ ਰੁਪਏ ਦੇ ਵੱਡੇ ਬੈਂਕ ਫਰਾਡ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ।